ਗੱਲ ਕਰਾਂਗੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ, ਜਿਨ੍ਹਾਂ ਨੇ ਮੰਗ ਕੀਤੀ ਹੈ ਕਿ ਸੀਬੀਆਈ ਜਾਂਚ ਹੋਏ। ਦਰਅਸਲ ਛੇ ਸੌ ਪੰਜਾਹ ਕਰੋੜ ਦਾ ਪ੍ਰੋਜੈਕਟ, ਵੱਡੇ ਅਧਿਕਾਰੀਆਂ ਦੀ ਲਾਪਰਵਾਹੀ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਦਾ ਮਾਮਲਾ ਸਾਹਮਣੇ ਆਇਆ। ਲੁਧਿਆਣਾ ਦੇ ਵਿੱਚ ਬੁੱਢਾ ਨਾਲੇ ਦੀ ਸਫਾਈ ਅਤੇ ਦਸ਼ਾ ਬਦਲਣ ਦੇ ਲਈ ਛੇ ਸੌ ਪੰਜਾਹ ਕਰੋੜ ਰੁਪਏ ਦੇ ਪ੍ਰੋਜੈਕਟ ਦਾ ਇਹ ਪੂਰਾ ਮਸਲਾ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਮਾਮਲੇ ਦੀ ਨਿਆਇਕ ਜਾਂਚ, ਵਿਜੀਲੈਂਸ ਜਾਂਚ, ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਵਿਧਾਨ ਸਭਾ ਦੇ ਵੱਲੋਂ ਗਠਿਤ ਕਮੇਟੀ ਦੇ ਪ੍ਰਧਾਨ ਅਤੇ ਐਮਐਲਏ ਗੋਗੀ ਦੀ ਅਗਵਾਈ ਹੇਠ ਪੂਰੇ ਪੂਰੇ ਪ੍ਰੋਜੈਕਟ ਦੀ ਸਮੀਖਿਆ ਕੀਤੀ ਗਈ ਸੀ ਔਰ ਇਸ ਕਮੇਟੀ ਦੇ ਵਿੱਚ ਚੌਦਾਂ ਐਮਐਲਏ ਨੇ ਜਾਂਚ ਕਰਵਾ ਕੇ ਮੁਲਜ਼ਮ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਜਾਂਚ ਕਮੇਟੀ ਨੇ ਛੇ ਸੌ ਪੰਜਾਹ ਕਰੋੜ ਦੇ ਪ੍ਰੋਜੈਕਟ ਦੀ ਡੀਪੀਆਰ ਯਾਨੀ ਕਿ ਡਿਟੇਲ ਪ੍ਰੋਜੈਕਟ ਰਿਪੋਰਟ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਤੇਰਾਂ ਵਿਧਾਇਕ ਨੇ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਕਮੇਟੀ ਦੇ ਵਿੱਚ ਤੇਰਾਂ ਵਿਧਾਇਕ ਨੇ ਜਿਨ੍ਹਾਂ ਨੇ ਜਾਂਚ ਕਰਵਾਈ, ਮੁਲਜ਼ਮ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤੇਰਾਂ ਵਿਧਾਇਕਾਂ ਦੇ ਵੱਲੋਂ ਜਾਂਚ ਦੀ ਮੰਗ ਕੀਤੀ ਗਈ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਇਸ ਪ੍ਰੋਜੈਕਟ ਦੇ ਵਿੱਚ ਵੱਡੇ ਪੱਧਰ ਤੇ ਘਪਲੇ ਦੀ ਸੀਬੀਆਈ ਜਾਂਚ, ਵਿਜੀਲੈਂਸ ਜਾਂਚ, ਨਿਆਇਕ ਜਾਂਚ ਦੀ ਮੰਗ ਕੀਤੀ ਹੈ। ਮਨੋਜ ਜੋਸ਼ੀ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਮਨੋਜ, ਕਿੰਨਾ ਵੱਡਾ ਘਪਲਾ ਇਸ ਛੇ ਸੌ ਪੰਜਾਹ ਕਰੋੜ ਦਾ ਪ੍ਰੋਜੈਕਟ ਹੈ, ਕਿਸ ਤਰ੍ਹਾਂ ਪੂਰੀ ਜਾਂਚ ਕੀਤੀ ਗਈ ਔਰ ਡੀਪੀਆਰ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਗਏ ਨੇ?
ਆ ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਜਿਹੜਾ ਬੁੱਢਾ ਨਾਲਾ ਜਿਹਨੂੰ ਕਿਹਾ ਜਾਂਦਾ, ਬੇਸਿਕਲੀ ਉਹ ਬੁੱਢਾ ਦਰਿਆ ਸੀਗਾ, ਬਿਲਕੁਲ ਸਾਫ਼ ਪਾਣੀ ਸੀ ਉਹਦਾ, ਲੋਕੀ ਪਾਣੀ ਪੀਂਦੇ ਸੀਗੇ ਤੇ ਆਪਣੇ ਜਿਹੜਾ ਪਰਿਵਾਰ ਦਾ ਜਿਹੜਾ ਗੁਜ਼ਾਰਾ ਵੀ ਕਰਦੇ ਸੀ ਪਾਣੀ, ਇੰਨਾ ਸਾਫ਼ ਪਾਣੀ ਹੁੰਦਾ ਸੀਗਾ।
ਹੂੰ
ਪਰ ਇਹ ਪਾਣੀ ਜਿਹੜਾ ਸੀਗਾ ਫੈਕਟਰੀਆਂ ਦਾ ਪਾਣੀ ਪਿਆ ਇਹਦੇ ਵਿੱਚ, ਆਪਾਂ ਕਹੀਏ ਸੀਵਰ ਪਈ ਤੇ ਹੋਰ ਜਿਹੜੀਆਂ ਗੰਦਾ ਪਾਣੀ ਹੁੰਦਾ ਸੀਗਾ, ਉਹ ਸਾਰਾ ਇਹ 'ਚ ਪੈਣ ਦੇ ਕਾਰਨ ਇਹ ਜਿਹੜਾ ਹੈਗਾ ਬੁੱਢਾ ਦਰਿਆ ਬੁੱਢਾ ਨਾਲਾ ਬਣ ਗਿਆ। ਪਾਣੀ ਅਸੀਂ ਕਹੀਏ ਕਿ ਐਨ ਬਿਲਕੁਲ ਜੈਡ ਬਲੈਕ ਪਾਣੀ ਹੈਗਾ ਆ, ਤੁਸੀਂ ਦੇਖ ਕੇ ਕੋਲ ਤੋਂ ਲੰਘ ਨਹੀਂ ਸਕਦੇ ਹੈਗੇ।
ਹੂੰ
ਪਰ ਇਸ ਨਾਲੇ ਨੂੰ ਦਰਿਆ ਬਣਾਉਣ ਵਾਸਤੇ ਸਮਾਰਟ ਸਿਟੀ ਪ੍ਰੋਜੈਕਟ ਲੁਧਿਆਣਾ ਦੇ ਤਹਿਤ ਛੇ ਸੌ ਪੰਜਾਹ ਕਰੋੜ ਰੁਪਏ, ਜਿਹਦੇ ਵਿੱਚ ਸੈਂਟਰ ਦਾ ਜ਼ਿਆਦਾਤਰ ਹਿੱਸਾ ਸੀਗਾ, ਸੱਠ ਪਰਸੈਂਟ ਪੈਸੇ ਸੈਂਟਰ ਦੇ ਸੀਗੇ, ਬਾਕੀ ਪੰਜਾਬ ਸਰਕਾਰ ਦੇ ਪੈਸੇ ਸੀਗੇ।
ਹੂੰ ਹੂੰ ਹੂੰ
ਤੇ ਦੋ ਹਜ਼ਾਰ ਵੀਹ ਦੇ ਵਿੱਚ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀਗਾ ਤੇ ਦੋ ਸਾਲ 'ਚ ਇਹ ਪ੍ਰੋਜੈਕਟ ਖਤਮ ਕਰਨਾ ਸੀਗਾ। ਤਾਂ ਮਕਸਦ ਇੱਕ ਸੀਗਾ ਕਿ ਇਹਦੇ ਵਿੱਚ ਟ੍ਰੀਟਮੈਂਟ ਪਲਾਂਟ ਲਗਾਏ ਜਾਣੇ ਸੀਗੇ ਬਹੁਤ ਸਾਰੇ, ਔਰ ਉਸ ਨਾਲ ਜਿੱਥੇ ਜਿੱਥੇ ਪਾਣੀ ਗਿਰਦਾ ਉਹ ਬੰਦ ਕਰਨਾ ਸੀਗਾ, ਜਿੱਥੇ ਜਿੱਥੇ ਸੀਵਰ ਦਾ ਪਾਣੀ ਗਿਰਦਾ ਉਹ ਬੰਦ ਕਰਨਾ ਸੀਗਾ। ਪਰ ਆਪਾਂ ਗੱਲ ਕਰੀਏ ਕਿ ਚਾਰ ਸਾਲ ਨੜਿਨਵੇਂ ਪਰਸੈਂਟ ਕੰਮ ਕਹਿੰਦੇ ਨੇ ਪੂਰਾ ਹੋ ਗਿਆ ਤੇ ਹੁਣ ਵੀਹ ਸੌ ਚੌਵੀ ਆ ਗਿਆ, ਤੇ ਹੁਣ ਜਦੋਂ ਦੇਖਿਆ ਗਿਆ ਕਿ ਪਾਣੀ ਸਾਫ਼ ਨਹੀਂ ਹੋਇਆਗਾ, ਤੇ ਇਸ ਨੂੰ ਲੈ ਕੇ ਜਿਹੜੀ ਪੰਜਾਬ ਵਿਧਾਨ ਸਭਾ ਹੈਗੀ ਆ ਉਹਦੀ ਕਮੇਟੀ ਹੁੰਦੀ ਵਿਧਾਇਕਾਂ ਦੀ, ਜਿਹੜੀ ਕਿ ਪੂਰੇ ਜਿਹਦੇ ਵਿੱਚ ਪੂਰੇ ਪੰਜਾਬ ਦੇ ਵਿਧਾਇਕ ਹੁੰਦੇ ਔਰ ਤਿੰਨ ਵਿਧਾਇਕ ਲੁਧਿਆਣੇ ਦੇ ਹੈਗੇ ਨੇ।
ਹੂੰ ਹੂੰ
ਉਹ ਕਮੇਟੀ ਕਿਸੇ ਪ੍ਰੋਜੈਕਟ ਦੇ ਉੱਪਰ ਜਾ ਕੇ ਜਾਂਚ ਕਰ ਸਕਦੀ ਹੈ ਤੇ ਅੱਗੇ ਸਿਫਾਰਿਸ਼ ਵੀ ਕਰ ਸਕਦੀ ਹੈ ਤੇ ਅਧਿਕਾਰੀਆਂ ਨਾਲ ਗੱਲ ਕਰ ਸਕਦੀ ਹੈ। ਇਹ ਜਿਹੜੀ ਕਮੇਟੀ ਸੀਗੀ, ਇਹ ਜਿਹੜੇ ਚੇਅਰਮੈਨ ਨੇ ਗੁਰਪ੍ਰੀਤ ਸਿੰਘ ਗੋਗੀ ਨੇ, ਜਿਹੜੇ ਲੁਧਿਆਣਾ ਤੋਂ ਵਿਧਾਇਕ ਨੇ, ਤੇ ਉਹਨਾਂ ਨੇ ਇਸ ਬੁੱਢੇ ਨਾਲੇ ਦੀ ਪੂਰੀ ਜਾਂਚ ਕੀਤੀ, ਜਿੱਥੋਂ ਸ਼ੁਰੂ ਹੁੰਦਾ ਕੂਮ ਕਲਾਂ ਤੋਂ ਸ਼ੁਰੂ ਹੁੰਦਾ ਹੈਗਾ ਤੇ ਉੱਥੋਂ ਲੈ ਕੇ ਜਿੱਥੇ ਸਤਲੁਜ ਗਿਰਦਾ ਜਾ ਕੇ ਉੱਥੇ ਤੱਕ ਦੀ ਜਾਂਚ ਕੀਤੀ ਗਈ। ਜੋ ਸਤਲੁਜ ਦੇ ਵਿੱਚ ਗਗਨ ਪਾਣੀ ਗਿਰਦਾ ਹੈ ਬੁੱਢੇ ਨਾਲੇ ਦਾ, ਤੁਸੀਂ ਹੈਰਾਨ ਹੋਵੋਗੇ ਕਿ ਸਤਲੁਜ ਦਾ ਪਾਣੀ ਬਿਲਕੁਲ ਹਰਾ ਹੁੰਦਾ ਤੇ ਇਹ ਪਾਣੀ ਬਿਲਕੁਲ ਕਾਲਾ ਹੁੰਦਾ, ਦੋਨੋਂ ਅਲੱਗ-ਅਲੱਗ ਦਿਖਾਈ ਦਿੰਦੇ ਆ। ਤੇ ਜ਼ੀ ਮੀਡੀਆ ਦੀ ਟੀਮ ਨੇ ਵੀ ਪੂਰੇ ਬੁੱਢੇ ਨਾਲੇ ਦਾ ਜਿਹੜਾ ਪ੍ਰੋਜੈਕਟ ਸੀਗਾ, ਪੂਰਾ ਬੁੱਢਾ ਨਾਲਾ ਸੀ, ਉਹਦਾ ਸਰਵੇ ਕੀਤਾ ਤੇ ਇਹੀ ਗੱਲ ਸਾਹਮਣੇ ਆਈ ਸੀਗੀ ਕਿ ਅਸੀਂ ਵੀ ਜਿਹੜੀ ਰਿਪੋਰਟ ਸੀਗੀ, ਗਰਾਊਂਡ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਦੱਸਿਆ ਥਾ ਕਿ ਚਾਹੇ ਜਿਹੜਾ ਪਾਣੀ ਨੂੰ ਲੈ ਕੇ ਛੇ ਸੌ ਪੰਜਾਹ ਕਰੋੜ ਰੁਪਏ ਦਾ ਖਰਚ ਕਰਨ ਦੀ ਜਿਹੜੀ ਹੈਗੀ ਹੈ ਸਫਾਈ ਕਰਨ ਵਾਸਤੇ ਜਿਹੜੇ ਨੇ ਸਰਕਾਰ ਨੇ ਪ੍ਰੋਜੈਕਟ ਬਣਾਇਆ ਸੀਗਾ, ਪਰ ਉਹਦੇ ਬਾਵਜੂਦ ਪਾਣੀ ਅੱਜ ਵੀ ਜਿਹੜਾ ਹੈਗਾ ਕਾਲਾ ਹੈ, ਉਸ ਤਰ੍ਹਾਂ ਹੀ ਗੰਦਾ ਪਾਣੀ ਹੈ, ਸਮੈਲ ਆਉਂਦੀ ਹੈ, ਮੁਸ਼ਕ ਆਉਂਦੀ ਹੈ, ਆਸ-ਪਾਸ ਲੋਕ ਨਹੀਂ ਰਹਿੰਦੇ, ਆਸ-ਪਾਸ ਦੇ ਜਿਹੜੇ ਪਿੰਡ ਨੇ ਉਹਨਾਂ ਦਾ ਵਾਟਰ ਲੈਵਲ ਜਿਹੜਾ ਹੈਗਾ ਖਰਾਬ ਹੋ ਗਿਆ, ਉਹਨਾਂ ਦੇ ਪੀਣ ਵਾਲਾ ਪਾਣੀ ਖਰਾਬ ਹੋ ਗਿਆ, ਉੱਥੇ ਲੋਕਾਂ ਨੂੰ ਖਾਜ ਦੀ ਪ੍ਰੋਬਲਮ ਹੈਗਾ, ਲੀਵਰ ਦੀ ਪ੍ਰੋਬਲਮ ਆਉਂਦੀ ਹੈ।
ਹੂੰ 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 ਹੂੰ
ਬਹੁਤ ਸਾਰੀਆਂ ਲੋਕਾਂ ਨੇ ਦੱਸਿਆ ਕਿ ਸਾਨੂੰ ਪ੍ਰੋਬਲਮਾਂ ਹੈਗੀਆਂ ਨੇ ਇਹਦੇ ਕਾਰਨ, ਚਾਹੇ ਪ੍ਰਸ਼ਾਸਨ ਵੀ ਲੱਗਿਆ। ਪਰ ਜੋ ਇਹ ਵਿਧਾਨ ਸਭਾ ਦੀ ਕਮੇਟੀ ਸੀਗੀ, ਇਸ ਕਮੇਟੀ ਨੇ ਜਿਹੜੀ ਫਾਈਂਡਿੰਗ ਕੀਤੀਆਂ, ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ। ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਮਿਲੇ, ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਨੇ ਪ੍ਰੋਜੈਕਟ ਡੀਪੀਆਰ ਬਣਾਈ ਸੀ, ਡਿਟੇਲ ਪ੍ਰੋਜੈਕਟ ਰਿਪੋਰਟ ਬਣਾਈ ਸੀ, ਉਹਨਾਂ ਨਾਲ ਮਿਲੇ ਤੇ ਸਾਰੀਆਂ ਗੱਲਾਂ ਨੂੰ ਜਿਹੜਾ ਹੈਗਾ ਜਾਂਚਿਆ। ਉਸ ਤੋਂ ਬਾਅਦ ਉਹਨਾਂ ਨੇ ਸਿਫਾਰਿਸ਼ ਕੀਤੀ ਹੈ ਕਿ ਇਹ ਜਿਹੜਾ ਪੂਰਾ ਪ੍ਰੋਜੈਕਟ ਹੈ ਇਹਦੀ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ ਮਨੋਜ, ਵੱਡਾ ਸਵਾਲ ਇਹੀ ਹੈ ਕਿ ਬੁੱਢੇ ਨਾਲੇ ਤੇ ਬੁੱਢੇ ਨਾਲੇ ਤੇ ਸਿਆਸਤ ਤਾਂ ਰੱਜ ਕੇ ਹੋਈ, ਪਰ ਬੁੱਢੇ ਨਾਲੇ ਦੀ ਸਾਫ਼ ਸਫਾਈ ਨਹੀਂ ਹੋਈ ਹੈ।
ਤੁਸੀਂ ਜਾਂਚ
ਜ਼ਿੰਮੇਦਾਰ ਕੌਣ ਹੈ? ਆਪ ਵਿਧਾਇਕ ਕਹਿ ਰਹੇ ਨੇ ਕਿ ਅਸੀਂ ਟਾਰਚ ਲੱਭ ਕੇ, ਟਾਰਚ ਲੈ ਕੇ ਅਸੀਂ ਛੇ ਸੌ ਪੰਜਾਹ ਕਰੋੜ ਲੱਭ ਰਹੇ ਹਾਂ ਕਿ ਕਿੱਥੇ ਗਏ। ਜਵਾਬਦੇਹੀ ਕਿਸ ਦੀ ਹੈ?
ਬਿਲਕੁਲ ਬਿਲਕੁਲ ਦੇਖੋ, ਇਹ ਗੱਲ ਸਪਸ਼ਟ ਕੀਤੀ ਗਈ ਉਹਨਾਂ ਨੇ ਕਿ ਸਾਨੂੰ ਲੱਗਦਾ ਕਿ ਇਹ ਜਿਹੜਾ ਪ੍ਰੋਜੈਕਟ ਹੈਗਾ, ਇਹ ਪਹਿਲੀ ਗੱਲ ਤਾਂ ਡੀਪੀਆਰ ਹੀ ਗਲਤ ਬਣੀ ਹੈ, ਜਿਸ ਤਰ੍ਹਾਂ ਬਣਨੀ ਚਾਹੀਦੀ ਉਹ ਨਹੀਂ ਬਣੀ ਗਈ। ਦੂਜੀ ਗੱਲ, ਇਹ 'ਚ ਘੁਟਾਲਾ ਹੋਇਆ, ਕਈ ਅਫਸਰ ਜਿਹੜੇ ਨੇ, ਬੜੇ ਅਫਸਰ ਜਿਹੜੇ ਨੇ, ਨਾਮ ਨੇ ਆਈਏਐਸ ਅਫਸਰ ਨੇ, ਉਹਨਾਂ ਦਾ ਨਾਮ ਵੀ ਆ ਰਿਹਾ ਕਿ ਉਹ ਜਿਹੜੇ ਅਫਸਰ ਨੇ ਉਹਨਾਂ ਦੀ ਲਾਪਰਵਾਹੀ ਰਹੀ ਹੈ। ਤੇ ਇਹ ਗੱਲ ਕਹੀ ਹੈ ਕਿ ਇਸ ਮਾਮਲੇ ਦੀ ਨਿਆਇਕ ਜਾਂਚ ਕਰਾਈ ਜਾਵੇ, ਵਿਜੀਲੈਂਸ ਦੀ ਜਾਂਚ ਕਰਾਈ ਜਾਵੇ ਜਾਂ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਸੀਬੀਆਈ ਦੀ ਗੱਲ ਤਾਂ ਕੀਤੀ ਗਈ ਹੈ ਕਿਉਂਕਿ ਇਹਦੇ ਵਿੱਚ ਕੇਂਦਰ ਦੇ ਪੈਸੇ ਵੀ ਸ਼ਾਮਲ ਹੈਗੇ ਨੇ, ਤੇ ਅਗਰ ਇੰਨੇ ਪੈਸੇ ਖਰਚਣ ਤੋਂ ਬਾਅਦ ਛੇ ਸੌ ਪੰਜਾਹ ਕਰੋੜ ਰੁਪਏ ਗਗਨ ਬਹੁਤ ਹੁੰਦਾ ਹੈਗਾ। ਬੁੱਢੇ ਨਾਲੇ ਦੀ ਅਗਰ ਸਫਾਈ ਕਰਨੀ ਹੁੰਦੀ ਤਾਂ ਬੁੱਢਾ ਨਾਲਾ ਬਿਲਕੁਲ ਸਾਫ਼ ਹੋ ਜਾਂਦਾ।
ਹੂੰ
ਅੱਜ ਵੀ ਬਹੁਤ ਸਾਰੀਆਂ ਫੈਕਟਰੀਆਂ ਦਾ ਪਾਣੀ ਗਿਰਦਾ, ਬਹੁਤ ਸਾਰੀ ਕੈਮੀਕਲ ਫੈਕਟਰੀਆਂ ਦਾ ਪਾਣੀ ਗਿਰਦਾ, ਬਹੁਤ ਸਾਰੀਆਂ ਸੀਵਰ ਦੇ ਜਿਹੜੇ ਨਗਰ ਨਿਗਮ ਦੇ ਸੀਵਰ ਨੇ ਉਹ ਗਿਰ ਰਹੇ ਨੇ, ਉਹ ਉਹ ਦਿਖਾਈ ਦਿੰਦੇ ਨੇ ਵੀ ਅਨਟ੍ਰੀਟਡ ਪਾਣੀ ਆ ਰਿਹਾ ਹੈਗਾ। ਤੇ ਬਹੁਤ ਦਰੀਆਂ ਹਾਲੇ ਵੀ ਬੇਨਾਮੀ ਹੈਗੀਆਂ, ਛੇ ਸੌ ਪੰਜਾਹ ਕਰੋੜ ਰੁਪਏ ਲੱਗਦਾ ਕਿਤੇ ਲੱਗੇ ਹੀ ਨਹੀਂ ਹੈਗੇ। ਇਸ ਨੂੰ ਲੈ ਕੇ ਹੁਣ ਜਿਹੜੇ ਕੁਲਤਾਰ ਸਿੰਘ ਸੰਧਵਾਂ ਹੈਗੇ ਨੇ, ਉਹਨਾਂ ਨੂੰ ਜਿਹੜੇ ਸਪੀਕਰ ਨੇ ਉਹਨਾਂ ਕੋਲ ਰਿਪੋਰਟ ਪੂਰੀ ਪਹੁੰਚ ਗਈ ਹੈਗੀ ਹੈ ਤੇ ਉਹਨਾਂ ਦੇ ਜਿਹੜੇ ਪਾਲੇ ਵਿੱਚ ਕਹਿੰਦੇ ਕਿ ਉਹਨਾਂ ਨੇ ਉਹ ਕਿਸ ਤਰ੍ਹਾਂ ਦੀ ਜਾਂਚ ਕਰਵਾਉਣਗੇ ਤੇ ਕਿਸ ਤਰ੍ਹਾਂ ਜਿਹੜਾ ਪੂਰਾ ਪ੍ਰੋਜੈਕਟ ਹੈਗਾ ਇਹਦੀਆਂ ਜਿਹੜੀਆਂ ਜੇ ਜਾਂਚ ਹੋਊਗੀ ਤਾਂ ਹੋਰ ਤੱਥ ਬਹੁਤ ਸਾਹਮਣੇ ਆਉਣਗੇ, ਕਿੱਥੇ ਕਿੱਥੇ ਜਿਹੜੀਆਂ ਨੇ ਲਾਪਰਵਾਹੀ ਹੋ ਗਈ, ਕਿੱਥੇ ਕਿੱਥੇ ਪੈਸੇ ਦਾ ਮਿਸਯੂਜ਼ ਹੋਇਆ, ਕਿਆ ਡੀਪੀਆਰ ਇਹ ਗਲਤ ਬਣੀ ਹੈ।
ਹੂੰ
ਇਸ ਤੇ ਵੀ ਸਵਾਲ ਜਿਹੜੀ ਹੈ ਕਮੇਟੀ ਜਿਹੜੀ ਚੱਕਦੀ ਹੈ। ਸਾਰੇ ਦੇ ਸਾਰੇ ਵਿਧਾਇਕ ਜਿਹੜੇ ਨੇ ਇਸ ਕਮੇਟੀ ਦੇ, ਉਹਨਾਂ ਨੇ ਸਭ ਨੇ ਚੇਅਰਮੈਨ ਸਹਿਤ ਸਾਰੇ ਵਿਧਾਇਕ ਜਿਹੜੇ ਤੇਰਾਂ ਤੇਰਾਂ ਵਿਧਾਇਕ ਨੇ, ਸਭ ਨੇ ਇਹ ਗੱਲ ਕੀਤੀ ਹੈ ਕਿ ਇਹਦੀ ਜਾਂਚ ਜਿਹੜੀ ਹੈਗੀ ਹੈ ਬਿਲਕੁਲ ਥੋਰੋਲੀ ਜਾਂਚ ਹੋਣੀ ਚਾਹੀਦੀ ਹੈ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਹੋਵੇ ਔਰ ਇੱਕ ਨਵਾਂ ਜਿਹੜਾ ਪ੍ਰੋਜੈਕਟ ਹੈ ਉਹ ਤਿਆਰ ਹੋਵੇ ਤੇ ਜੋ ਖਾਮੀਆਂ ਨੂੰ ਦੂਰ ਕੀਤਾ ਜਾਵੇ ਔਰ ਬੁੱਢਾ ਨਾਲਾ ਜਿਹੜਾ ਹੈਗਾ ਉਹਨੂੰ ਸਾਫ਼ ਕਰਕੇ ਇੱਕ ਵਾਰੀ ਫੇਰ ਤੋਂ ਬੁੱਢਾ ਦਰਿਆ ਬਣਾਇਆ ਜਾ ਸਕੇ। ਜੀ ਗਗਨ,
ਪਰ ਇਹ ਪੂਰੀ ਪ੍ਰੋਬਲਮ ਇੱਥੇ ਹੀ ਹੈ ਕਿ ਬੁੱਢੇ ਨਾਲੇ ਦਾ ਨਾ ਤਾਂ ਰੰਗ ਬਦਲਿਆ, ਨਾ ਹੀ ਸਿਆਸਤਦਾਨਾਂ ਦਾ ਢੰਗ ਬਦਲਿਆ ਹੈ। ਸਵਾਲ ਉੱਠਣੇ ਲਾਜ਼ਮੀ ਨੇ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਵੀ ਸਵਾਲ ਖੜੇ ਕੀਤੇ ਜਾਣਗੇ, ਕਿਉਂਕਿ ਜੋ ਲੋਹੇ ਦੀਆਂ ਜਾਲੀਆਂ ਲਾਈਆਂ ਗਈਆਂ ਸੀ ਕਰੋੜਾਂ ਰੁਪਏ ਖਰਚ ਕਰਕੇ, ਉਹ ਤਾਂ ਟੁੱਟਣੀਆਂ ਵੀ ਸ਼ੁਰੂ ਹੋ ਗਈਆਂ ਨੇ। ਇਸ ਤਰ੍ਹਾਂ ਦੇ ਹਾਲਾਤ ਨੇ, ਉਹ ਸਥਾਨਕ ਲੋਕਾਂ ਦੇ ਅੰਦਰ ਵੀ ਰੋਸ ਵੱਡੇ ਪੱਧਰ ਤੇ ਦੇਖਣ ਨੂੰ ਮਿਲੇਗਾ ਇੱਕ ਵਾਰ ਫਿਰ ਤੋਂ।
ਬਿਲਕੁਲ, ਦੇਖੋ, ਜਿਕਣਾ ਮੱਤੇਵਾੜਾ ਜੰਗਲਾਂ ਨੂੰ ਲੈ ਕੇ ਇੱਕ ਸੰਸਥਾ ਬਣੀ ਹੋਈ ਹੈ, ਉਹ ਬੁੱਢੇ ਨਾਲੇ ਵਾਸਤੇ ਕੰਮ ਕਰਦੀ ਹੈ। ਹਰ ਮਹੀਨੇ ਵਿੱਚ ਇੱਕ ਵਾਰੀ ਜਿਹੜਾ ਵਾਕ ਚਲਾਇਆ ਜਾਂਦਾ, ਲੋਕਾਂ ਨੂੰ ਉੱਥੇ ਲਿਆਇਆ ਜਾਂਦਾ, ਦਿਖਾਇਆ ਜਾਂਦਾ ਕਿ ਇੱਥੇ ਅਸੀਂ ਸਫਾਈ ਕਰਨੀ ਹੈ। ਉਹ ਆਸ-ਪਾਸ ਤੋਂ ਸਫਾਈ ਕਰਦੇ ਨੇ, ਜਿਹੜੀ ਆਸ-ਪਾਸ ਦੀ ਗੰਦਗੀ ਉਹ ਸਾਫ਼ ਕਰਦੇ ਨੇ। ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਕਰਨਲ ਨੇ, ਉਹਨਾਂ ਨੇ ਵੀ ਜਿਹੜਾ ਮੈਨੂੰ ਸਪਸ਼ਟ ਕਰ ਦਿੱਤੀ, ਜਿਹੜੇ ਐਮ ਐਸ ਕਰਨਲ ਨੇ, ਉਹ ਸਪਸ਼ਟ ਕਹਿੰਦੇ ਨੇ ਕਿ ਇਹ ਨਾਲੇ ਦੀ ਸਫਾਈ ਨਹੀਂ ਹੋਏਗੀ। ਅੱਜ ਵੀ ਟ੍ਰੀਟਡ ਪਾਣੀ ਜਿਹੜਾ ਹੈਗਾ, ਅਨਟ੍ਰੀਟਡ ਪਾਣੀ ਪਾਇਆ ਜਾ ਰਿਹਾ ਹੈ। ਸੀਵਰ ਟ੍ਰੀਟਮੈਂਟ ਪਲਾਂਟ ਤਾਂ ਬਣ ਗਏ ਨੇ, ਪਰ ਫਿਰ ਵੀ ਸੀਵਰ ਦਾ ਜਿਹੜਾ ਪਾਣੀ ਹੈਗਾ ਉਸ ਟ੍ਰੀਟਮੈਂਟ ਪਲਾਂਟ ਦੇ ਵਿੱਚੋਂ ਨਾ ਜਾ ਕੇ ਬਾਈਪਾਸ ਹੋ ਕੇ ਨਾਲੇ ਵਿੱਚ ਗੇਰਿਆ ਜਾ ਰਿਹਾ ਹੈਗਾ।
ਹੂੰ
ਤੇ ਜਿਹੜੀ ਇਹਨਾਂ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਵੀ ਜਿਹੜੀ ਸਲੱਗ ਹੈਗੀ ਆ ਉਹ ਬਹੁਤ ਜ਼ਿਆਦਾ ਹੁੰਦੀ ਹੈ, ਜਿਹੜੀ ਗਾਦ ਹੈ ਬਹੁਤ ਜ਼ਿਆਦਾ ਕਿੱਥੋਂ ਆਉਂਦੀ ਹੈਗੀ ਹੈ। ਇਹ ਸਾਰੇ ਉਹ ਮਸਲੇ ਨੇ, ਉਹ ਸਾਰੀਆਂ ਗੱਲਾਂ ਨੇ ਜਿਹੜੀ ਜਾਂਚ ਦੇ ਵਿਸ਼ਾ ਨੇ। ਆਖਰਕਾਰ ਅਧਿਕਾਰੀ ਜਿਹੜੇ ਨੇ, ਪ੍ਰੋਜੈਕਟ ਜਦੋਂ ਬਣਾਇਆ ਗਿਆ ਤਾਂ ਉਹ ਪ੍ਰੋਜੈਕਟ ਸੀ ਕਿਉਂ ਨਹੀਂ ਸੀਗਾ? ਜਿਸ ਤਰ੍ਹਾਂ ਦਾ ਪ੍ਰੋਜੈਕਟ ਚਾਹੀਦਾ ਉਹ ਕਿਉਂ ਨਹੀਂ ਹੋ ਗਿਆ? ਕੈਮੀਕਲ ਦਾ ਟ੍ਰੀਟਮੈਂਟ ਕਿਉਂ ਨਹੀਂ ਹੋ ਰਿਹਾ? ਜਿਹੜਾ ਕੈਮੀਕਲ ਦਾ ਪਾਣੀ ਹੈ ਨਾ, ਉਹ ਕਿਉਂ ਅਨਟ੍ਰੀਟਡ ਜਾ ਰਿਹਾ ਹੈਗਾ? ਅਗਰ ਪਾਣੀ ਹੈਗਾ ਜਾਂ ਤੁਸੀਂ ਬੁੱਢੇ ਨਾਲੇ 'ਚ ਨਾ ਪਾਓ, ਤੁਸੀਂ ਉਹਨੂੰ ਟਰਸ਼ਰੀ ਵਾਟਰ ਦੇ ਤੌਰ ਤੇ ਕਿਤੇ ਹੋਰ ਵੀ ਇਸਤੇਮਾਲ ਕਰ ਸਕਦੇ ਆ। ਤੇ ਇਸ ਨਾਲ ਡੇਅਰੀਆਂ ਦੀ ਗੱਲ ਆਈ, ਜਿਹੜੀ ਡੇਅਰੀਆਂ ਦਾ ਪਾਣੀ ਸੀਗਾ ਉਹ ਵੀ ਜਾਂਦਾ ਸੀਗਾ, ਉਹਦੇ ਵਿੱਚ ਗੋਹੇ ਸਮੇਤ ਪਾਣੀ ਜਾਂਦਾ ਸੀਗਾ। ਉਹਦੇ ਵਾਸਤੇ ਵੀ ਅਲੱਗ ਤੋਂ ਜਿਹੜਾ ਟ੍ਰੀਟਮੈਂਟ ਪਲਾਂਟ ਲਗਾ ਲਗਾਉਣ ਦੀ ਗੱਲ ਕੀਤੀ, ਜਿਹੜਾ ਕਿ ਹਲੇ ਕੰਮ ਅਧੂਰਾ ਹੀ ਹੈਗਾ ਆ। ਤੇ ਉਹ ਵੀ ਜਿਹੜਾ ਪਾਣੀ ਸਾਰਾ ਜਿਹੜਾ ਅਨਟ੍ਰੀਟਡ ਜਾਂਦਾ ਹੈਗਾ। ਤੇ ਪੂਰਾ ਏਰੀਆ ਜਿੱਥੇ ਆਪਾਂ ਬੁੱਢੇ ਨਾਲੇ ਦੀ ਗੱਲ ਕਰਦੇ ਆ, ਜਿਹੜੇ ਪਿੰਡ ਵਸੇ ਹੋਏ ਨੇ, ਉਹਨਾਂ ਦੇ ਲੋਕ ਵੀ ਜਿਹੜੇ ਨੇ ਪਰੇਸ਼ਾਨ ਨੇ। ਉਹ ਵੀ ਕਹਿੰਦੇ ਨੇ ਕਿ ਸਮੈਲ ਆਉਂਦੀ ਹੈ ਬਹੁਤ ਜ਼ਿਆਦਾ ਪਾਣੀ ਦੀ, ਔਰ ਨਾਲ ਦੀ ਨਾਲ ਜਿਹੜਾ ਸਾਡਾ ਵਾਟਰ ਲੈਵਲ ਹੈ ਜਿੱਥੇ ਜਿੱਥੇ ਹੈਗਾ, ਕਿਉਂਕਿ ਬੁੱਢਾ ਨਾਲਾ ਤੀਹ ਤੋਂ ਚਾਲੀ ਫੁੱਟ ਡੂੰਘਾ ਹੈਗਾ ਆ।
ਹੂੰ
ਹਾਂ, ਇਹ ਗੱਲ ਸੀ ਕਿ ਡੂੰਘਾਈ ਕੀਤੀ ਗਈ ਹੈ, ਪਰ ਇਹਦਾ ਨਾ ਤਾਂ ਇਹ ਜਿਹੜਾ ਜਿਹੜਾ ਵਿੱਚ ਗੰਦਾ ਪਾਣੀ ਗਿਰਦਾ ਹੈ, ਜਿਹੜਾ ਫੈਕਟਰੀ ਦਾ ਪਾਣੀ ਗਿਰਦਾ ਹੈ, ਜਿਹੜਾ ਸੀਵਰ ਦਾ ਪਾਣੀ ਗਿਰਦਾ, ਉਹ ਕਦੋਂ ਰੁਕੇਗਾ?
ਹੂੰ
ਔਰ ਇਹ ਪ੍ਰੋਜੈਕਟ ਜਿਹੜਾ ਹੈਗਾ, ਇਹ ਬੁੱਢਾ ਨਾਲਾ ਜਿਹੜਾ ਹੈਗਾ, ਇਸ ਪ੍ਰੋਜੈਕਟ ਨੂੰ ਜਿਹੜਾ ਬਣਾਇਆ ਗਿਆ ਸੀ ਕਿ ਬੁੱਢੇ ਨਾਲੇ ਨੂੰ ਸਾਫ਼ ਕਰਕੇ ਬੁੱਢਾ ਦਰਿਆ ਬਣਾਇਆ ਜਾਣਾ ਹੈਗਾ, ਉਹ ਕਦੋਂ ਬਣੇਗਾ ਜੀ?
ਬਿਲਕੁਲ, ਦੋ ਹਜ਼ਾਰ ਵੀਹ ਦੇ ਵਿੱਚ ਬੁੱਢੇ ਨਾਲੇ ਦੀ ਸਾਫ਼ ਸਫਾਈ ਦੇ ਲਈ ਛੇ ਸੌ ਪੰਜਾਹ ਕਰੋੜ ਰੁਪਏ ਦਾ ਪ੍ਰੋਜੈਕਟ ਜੋ ਪਾਸ ਕੀਤਾ ਗਿਆ ਔਰ ਦੋ ਹਜ਼ਾਰ ਬਾਈ ਤੱਕ ਕੰਮ ਮੁਕੰਮਲ ਹੋਣਾ ਸੀ ਇਸ ਦਾ। ਦੋ ਹਜ਼ਾਰ ਚੌਵੀ ਆ ਚੁੱਕੀ ਹੈ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹੋ। ਦੋ ਹਜ਼ਾਰ ਚੌਵੀ ਤੱਕ ਵੀ ਇਹ ਪ੍ਰੋਜੈਕਟ ਸਤਾਸੀ ਫੀਸਦ ਕੰਮ, ਅੱਸੀ ਫੀਸਦ ਕੰਮ ਜੋ ਹੈ ਪੂਰਾ ਹੋਣ ਦਾ ਦਾਅਵਾ ਕੀਤਾ ਜਾ ਰਿਹਾ। ਵੱਡੇ ਪੱਧਰ ਤੇ ਲਾਪਰਵਾਹੀ ਨਹੀਂ ਹੈ ਇਸ ਨੂੰ, ਇਸ ਨੂੰ ਲਾਪਰਵਾਹੀ ਨਹੀਂ ਕਿਹਾ ਜਾ ਸਕਦਾ, ਵੱਡੇ ਪੱਧਰ ਤੇ ਭ੍ਰਿਸ਼ਟਾਚਾਰੀ ਜ਼ਰੂਰ ਕਿਹਾ ਜਾ ਸਕਦਾ, ਕਿਉਂਕਿ ਪਾਣੀ ਦਾ ਰੰਗ ਨਹੀਂ ਬਦਲਿਆ, ਕਾਲਾ ਹੈ ਬੁੱਢਾ ਦਰਿਆ ਦੇ ਅੰਦਰ ਵਹਿੰਦਾ ਪਾਣੀ। ਔਰ ਕੈਂਸਰ ਮੁਕਤ ਪੰਜਾਬ ਕਿਵੇਂ ਹੋ ਪਾਏਗਾ, ਕਿਉਂਕਿ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਹੁੰਦਾ, ਲੋਕਾਂ ਨੇ ਇਸੇ ਪਾਣੀ ਦਾ ਇਸਤੇਮਾਲ ਕਰਨਾ ਹੁੰਦਾ।
ਬਿਲਕੁਲ, ਦੇਖੋ, ਜਦੋਂ ਕੋਈ ਗੰਦਾ ਪਾਣੀ ਚੱਲਦਾ ਤੁਹਾਡੇ ਨਾਲ, ਤੁਸੀਂ ਦੇਖੋਗੇ ਕਿ ਉਹ ਡਾਊਨ ਜਿਹੜਾ ਆਸ-ਪਾਸ ਦਾ ਜਿਹੜਾ ਪਾਣੀ, ਜਦੋਂ ਕੋਈ ਦਰਿਆ ਚੱਲਦਾ ਹੈ, ਕੋਈ ਨਾਲ ਵੱਡਾ ਦਰਿਆ ਜਾਂਦਾ, ਕਿ ਇਹ ਦਰਿਆ ਦੇ ਤਰ੍ਹਾਂ ਦਾ ਨਾਲਾ ਹੈਗਾ ਵੱਡਾ, ਬਹੁਤ ਕਾਫੀ ਵੱਡਾ ਹੈਗਾ, ਫਾਟੇ ਦਾ ਕਾਫੀ ਵੱਡਾ ਹੈ, ਤੇ ਵਾਟਰ ਲੈਵਲ ਜਿਹੜਾ ਹੈਗਾ ਉਦੋਂ ਉਹ ਪਾਣੀ, ਕੋਈ ਵੀ ਪਾਣੀ ਹੈ, ਉਹ ਵਾਟਰ ਲੈਵਲ ਦੇ ਉੱਪਰ ਅਸਰ ਪਾਉਂਦਾ ਹੈਗਾ। ਤੇ ਇਹ ਜਿਹੜਾ ਪਾਣੀ ਗੰਦਾ ਪਾਣੀ ਹੈ, ਇਹ ਵੀ ਵਾਟਰ ਲੈਵਲ ਜਿਹੜਾ ਹੈਗਾ, ਗਰਾਊਂਡ ਵਾਟਰ ਲੈਵਲ ਆ, ਉਹ 'ਤੇ ਅਸਰ ਪਾ ਰਿਹਾ ਹੈਗਾ। ਪੀਣ ਵਾਲਾ ਪਾਣੀ ਦੀ ਖਰਾਬੀ ਹੋ ਰਹੀ ਹੈਗੀ ਹੈ, ਪੀਣ ਵਾਲੇ ਪਾਣੀ ਵਿੱਚ ਗੰਦਗੀ ਆਉਂਦੀ ਹੈਗੀ। ਜਿਹੜੇ ਆਸ-ਪਾਸ ਦੇ ਪਿੰਡ ਨੇ, ਲੋਕੀ ਰਹਿੰਦੇ ਨੇ, ਉਹ ਕਾਫੀ ਪਰੇਸ਼ਾਨ ਨੇ। ਖੇਤਾਂ ਦੇ ਵਿੱਚ ਕਹਿੰਦੇ ਅਸੀਂ ਪਹਿਲਾਂ ਅਸੀਂ ਬੁੱਢੇ ਨਾਲੇ ਦਾ ਪਾਣੀ ਖੇਤਾਂ 'ਚ ਇਸਤੇਮਾਲ ਕਰਦੇ ਸੀ ਮੋਟਰਾਂ ਲਾ ਕੇ, ਹੁਣ ਅਸੀਂ ਖੇਤਾਂ 'ਚ ਇਸਤੇਮਾਲ ਨਹੀਂ ਕਰ ਸਕਦੇ, ਅਸੀਂ ਖੇਤਾਂ ਨੂੰ ਪਾਣੀ ਲਗਾ ਦਈਏ ਤਾਂ ਫਸਲ ਖਰਾਬ ਹੋ ਜਾਂਦੀ ਹੈਗੀ ਹੈ।
ਲੀਵਰ ਦੀ ਪ੍ਰੋ- ਜਿਹੜੀ ਪ੍ਰੋਬਲਮ ਸਭ ਤੋਂ ਜ਼ਿਆਦਾ ਹੈਗੀ, ਜਿਹੜੇ ਲੀਵਰ ਹੈਗਾ ਉਹ ਸਰੀਰ ਦੇ ਉੱਪਰ ਖਾਜ ਦੀ ਪ੍ਰੋਬਲਮ ਕਾਫੀ ਜ਼ਿਆਦਾ ਹੈਗੀ, ਜਿਹੜੇ ਲੋਕੀ ਉੱਥੇ ਦੱਸਦੇ ਨੇ ਕਿ ਇਸ ਨੂੰ ਲੈ ਕੇ ਜਿਹੜੀਆਂ ਮੈਡੀਕਲ ਟੀਮਾਂ ਵੀ ਜਾਂਦੀਆਂ ਨੇ ਆਸ-ਪਾਸ ਦੇ ਪਿੰਡਾਂ ਵਿੱਚ, ਜਿਹੜੀ ਐਨਜੀਓਜ਼ ਵੀ ਲੈ ਕੇ ਜਾਂਦੀਆਂ ਨੇ ਆਪਣੀਆਂ ਟੀਮਾਂ ਨੂੰ, ਮੈਡੀਕਲ ਕੈਂਪ ਲਗਾਉਂਦੇ ਨੇ ਤਾਂ ਕਿ ਲੋਕਾਂ ਨੂੰ ਦਵਾਈ ਦਿੱਤੀ ਜਾ ਸਕੇ। ਉਹ ਦੱਸਿਆ ਜਾ ਕਿ ਜਿਹੜਾ ਪਾਣੀ ਹੈਗਾ ਇਹਨੂੰ ਉਬਾਲ ਕੇ ਪੀਓ ਜਾਂ ਇਹ ਪਾਣੀ ਨਾ ਪੀਓ, ਜੇ ਹੋਰ ਜਿਹੜਾ ਡੂੰਘਾ ਪੂਰਾ ਸਾਢੇ ਚਾਰ ਸੌ ਪੰਜ ਸੌ ਫੁੱਟ ਦਾ ਉਹਦਾ ਪਾਣੀ ਪੀਓ। ਇਸ ਤਰ੍ਹਾਂ ਦੀਆਂ ਗੱਲਾਂ, ਕਿਉਂਕਿ ਜਿਹੜਾ ਦਰਿਆ ਨਾਲ ਨਾਲ ਦਰਿਆ ਵੀ ਜਾਂਦਾ ਹੈਗਾ ਸਤਲੁਜ, ਜਦੋਂ ਸਤਲੁਜ ਦੇ ਵਿੱਚ ਮਿਲਦਾ ਹੈਗਾ ਤਾਂ ਗਗਨ ਇਹ ਪਾਣੀ ਬਿਲਕੁਲ ਕਾਲਾ ਅਲੱਗ ਦਿਖਾਈ ਦਿੰਦਾ ਹੈਗਾ।
ਹੂੰ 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 ਹੂੰ
ਇਹ ਫੀਲ ਹੁੰਦਾ ਕਿ ਅਸੀਂ ਦੋ ਦਰਿਆ ਜਿਹੜੇ ਨੇ, ਇੱਕ ਪਾਸੇ ਕਾਲਾ ਰੰਗ ਪਾ ਰਹੇ ਹਾਂ ਤੇ ਇੱਕ ਪਾਸੇ ਗ੍ਰੀਨ ਵਾਟਰ ਜਿਹੜਾ ਕਿ ਸਤਲੁਜ ਦਾ ਪ- ਜਿਹੜਾ ਆਉਂਦਾ ਹੈਗਾ ਉੱਪਰੋਂ ਪਹਾੜਾਂ ਤੋਂ, ਉਹ ਪਾਣੀ ਦਿਖਾਈ ਦਿੰਦਾ।
ਠੀਕ,
ਹੁਣ ਇਸ ਮਸਲੇ ਦੀ ਅਗਰ ਜਾਂਚ ਹੋਏਗੀ ਤਾਂ ਸਾਰੀਆਂ ਪਰਤਾਂ ਖੁੱਲਣਗੀਆਂ, ਕਿੱਥੇ ਕਿੱਥੇ ਲਾਪਰਵਾਹੀ ਹੋਈ ਹੈ, ਕੌਣ ਕੌਣ ਕਿਹੜੇ ਕਿਹੜੇ ਅਫਸਰ ਨੇ ਜਿਹੜੀ ਹੈਗੀ ਆ, ਕਿਹੜੇ ਕਿਹੜੇ ਇੰਜੀਨੀਅਰ ਦੀ ਲਾਪਰਵਾਹੀ ਹੈਗੀ ਹੈ, ਕਿਆ ਡੀਪੀਆਰ ਵਾਕਈ ਗਲਤ ਬਣੀ ਸੀਗੀ, ਕਿਆ ਡੀਪੀਆਰ ਬਣਾਉਣ ਲੱਗੇ ਇਹ ਗੱਲਾਂ ਸੋਚੀਆਂ ਨਹੀਂ ਗਈਆਂ, ਕਿਆ ਡੀਪੀਆਰ ਅਗਰ ਬਣਾਈ ਗਈ ਹੈ ਤਾਂ ਜਿਹੜਾ ਉਹ- ਉਹਦੇ ਵਿੱਚ ਜਿਹੜਾ ਡੀਪੀਆਰ ਬਣਨ ਤੋਂ ਜੋ ਪ੍ਰੋਜੈਕਟ ਸਾਹਮਣੇ ਆਇਆ ਉਹਦੇ ਉਹਨੂੰ ਲੈ ਕੇ ਉਹਦਾ ਇਸਤੇਮਾਲ ਠੀਕ ਤਰੀਕੇ ਨਾਲ ਨਹੀਂ ਹੋ ਰਿਹਾ, ਜਿੱਦਾਂ ਕਿ ਦੱਸਿਆ ਜਾਂਦਾ ਕਿ ਪਾਣੀ ਬਾਈਪਾਸ ਕਰਕੇ ਨਾਲੇ 'ਚ ਪਾ ਦਿੱਤਾ ਜਾਂਦਾ, ਉਹਨੂੰ ਟਰੀਟ ਨਹੀਂ ਕੀਤਾ ਜਾਂਦਾ।
ਬਿਲਕੁਲ, ਹੂੰ, ਬਿਲਕੁਲ
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜਾਂਚ 'ਚ ਆਉਣਗੀਆਂ, ਪਰ ਕਮੇਟੀ ਜਿਹੜੀ ਹੈਗੀ ਹੈ ਤੇਰਾਂ ਦੇ ਤੇਰਾਂ ਮੈਂਬਰਾਂ ਨੇ ਪੂਰੀ ਥੋਰੋਲੀ ਜਾਂਚ ਕੀਤੀ ਹੈ, ਹਰ ਇੱਕ ਪੁਆਇੰਟ ਤੇ ਗਏ ਨੇ, ਹਰ ਜਗ੍ਹਾ ਦੇ ਉੱਪਰ ਗਏ ਨੇ ਤੇ ਹਰ ਉਹ ਥਾਂ ਦੇਖੀ ਹੈ ਜਿੱਥੇ ਕਿ ਇਹਦੇ ਵਿੱਚ ਗੰਦਗੀ ਪੈ ਰਹੀ ਹੈ ਔਰ ਨਾਰਾਜ਼ਗੀ ਵੀ ਕੀਤੀ ਹੋਈ ਹੈ ਔਰ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਕਈ ਜਗ੍ਹਾ ਦੇ ਉੱਪਰ ਝਾੜ ਵੀ ਲਗਾਈ।
ਬਿਲਕੁਲ। ਜ਼ਾਹਿਰ ਜੀ ਗੱਲ ਹੈ ਕਿ ਸਥਾਨਕ ਲੋਕ ਜੋ ਨੇ ਪਰੇਸ਼ਾਨ ਨੇ ਔਰ ਜਾਂਚ ਦਾ ਵਿਸ਼ਾ ਹੈ, ਵੱਡੇ ਪੱਧਰ ਤੇ ਲਾਪਰਵਾਹੀ ਹੋਈ ਹੈ ਜਾਂ ਭ੍ਰਿਸ਼ਟਾਚਾਰੀ, ਕਿਉਂਕਿ ਪਾਣੀ ਦਾ ਰੰਗ ਕਾਲਾ ਕਿਉਂ ਹੈ, ਸਵਾਲ ਖੜਾ ਹੋ ਰਿਹਾ ਹੈ। ਔਰ ਕਿਸ ਨੇ ਆਪਣੀਆਂ ਨੋਟਾਂ ਦੇ ਨਾਲ ਜੇਬਾਂ ਹਰੀਆਂ ਕੀਤੀਆਂ ਨੇ, ਆਪਣੀਆਂ ਜੇਬਾਂ ਦੇ ਰੰਗ ਜ਼ਰੂਰ ਬਦਲੇ ਨੇ। ਉਹ ਵੱਡੇ ਚਿਹਰੇ ਜੋ ਬੇਨਕਾਬ ਹੋਣੇ, ਛੋਟੇ ਤੋਂ ਲੈ ਕੇ ਵੱਡੇ ਆਫੀਸਰ ਤੱਕ ਜੋ ਹੈ ਇਸ ਦੇ ਵਿੱਚ ਮਿਲੀ ਭੁਗਤ ਵੀ ਹੋ ਸਕਦੀ ਹੈ। ਇਸ ਦੀ ਜਾਂਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸੇ ਲਈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਨਿਆਇਕ ਜਾਂਚ ਦੀ, ਸੀਬੀਆਈ ਜਾਂਚ ਦੀ ਮੰਗ ਕੀਤੀ ਹੈ। ਬਾਬਾ ਸ਼ੁਕਰੀਆ ਮਨੋਜ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।